ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਗਾਇਜ਼ ਅਸੀਂ ਵੀ ਵਧੀਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੁੱਟੀਆਂ ਚੱਲਦੀਆਂ ਪਈਆਂ, ਇਸ ਕਰਕੇ ਅਸੀਂ ਆ ਗਏ ਸੀਗੇ ਪਿੰਡ। ਅੱਜ ਮੈਂ ਆਈ ਹਾਂ ਆਪਣੀ ਨਣਦ ਦੇ ਘਰ ਤੇ ਤੁਹਾਨੂੰ ਵੀ ਮਿਲਵਾਉਂਦੇ ਆ ਸਾਰਿਆਂ ਦੇ ਨਾਲ ਤੇ ਤੁਹਾਨੂੰ ਇਹਨਾਂ ਦੇ ਘਰ ਵੀ ਦਿਖਾਉਂਦੇ ਆ। ਠੀਕ ਹੈ ਜੀ, ਆ ਜਾਓ।
आज जेसिका गई थी, हमारी जेसिका है।
ਫਿਰ ਮੈਂ ਚੱਕ ਲਾਂ।
मैंने जानबूझ के पकड़ रही है ना, क्योंकि ये चाहती नहीं अभी मैं उरे ते जावां।
ਇਹ ਹੈਗੀ ਹੈ ਸਾਡੀ ਦੋਤੀ, ਤੁਸੀਂ ਦੇਖ ਸਕਦੇ ਹੋ ਰੋਡ ਰੋਟੀ ਕਹਿੰਦੀ ਲੈ ਲੈ। ਹਾਈ ਹੈਲੋ ਕਰ, ਇੱਧਰ ਹੈਲੋ ਕਰ।
के बाय ਬਾਏ ਕਰ ਦੇ।
ਬਾਏ ਕਰ ਦੇ। ਉਹ ਮੈਂ ਨਹੀਂ ਖਾਣਾ। ਆ ਜਾਓ, ਮੈਨੂੰ ਕਹਿੰਦੀ ਖਾ ਲੈ।
मैं खा भी जाऊंगी अगर ज्यादा कहेगी तो।
ਮੈਨੂੰ ਕਹਿੰਦੀ ਖਾ ਲੈ। ਘਰ ਆ, ਇਹਨਾਂ ਦਾ ਘਰ ਹੈ, ਦੇਖ ਸਕਦੇ ਤੁਸੀਂ। ਚੀਕੂ ਲੱਗੇ ਹੋਏ ਦੇਖ ਲਓ, ਇੱਧਰ ਵੀ ਦਿਖਾ ਦਿਓ। ਆ ਜਾਓ।
मारे आने पे।
ਠੀਕ ਹੈ ਤੁਸੀਂ?
ਹਾਂਜੀ ਠੀਕ ਹੈ।
ਠੀਕ ਹੈ, ਹਾਂਜੀ ਠੀਕ ਹੈ। ਨਮਸਤੇ ਜੀ, ਨਮਸਤੇ। ਹੋਰ ਠੀਕ ਹੈ? ਹਾਂਜੀ। ਆ ਸਾਡਾ ਘਰ, ਇਹ ਜੈਸਮੀਨ ਤੁਹਾਨੂੰ ਪਤਾ ਹੀ ਹੈ। ਆ ਹੈਗੀ ਸਾਡੀ ਦੋਤੀ ਤੇ ਆ ਹੈਗੀ ਸਾਡੀ ਪਿਆਰੀ ਜੀ ਨਣਦ। ਇਹ ਬੜੇ ਦੀਦੀ ਨੇ, ਇਹਨਾਂ ਦਾ ਨਾਮ ਹੈਗਾ ਦਰਸ਼ਨਾ। ਇਹਨਾਂ ਨੂੰ ਤੁਸੀਂ ਦੇਖਿਆ ਹੀ ਹੈ। ਭਾਜੀ ਕੰਮ ਕਰਦੇ ਪਏ ਸੀ, ਉਹ ਕਹਿੰਦੇ ਮੈਨੂੰ ਲੈ ਕੇ ਨਾ ਆਈ। ਤੇ ਵੀਡੀਓ ਬਣਾ ਰਹੀ ਹੈ ਮੇਰੀ ਨਣਦ ਦੀ ਬੇਟੀ, ਜਿਨ੍ਹਾਂ ਦੀ ਉਹ ਬੇਟੀ ਹੈ, ਉਹਦਾ ਨਾਮ ਹੈਗਾ ਮਨੀ।
पापा ये कैसा लग रही है?
ਤੇ ਆ ਹੈਗਾ ਇਹਨਾਂ ਦਾ ਘਰ।
पापा ये बच्ची कैसी
ਦੇਖ ਸਕਦੇ ਹੋ, ਬਹੁਤ ਸੋਹਣਾ ਘਰ ਹੈ ਇਹਨਾਂ ਦਾ। ਤੇ ਆ ਇਹਨਾਂ ਦੇ ਫੁੱਲ ਲੱਗੇ ਹੋਏ ਨੇ, ਚੀਕੂ ਲੱਗੇ ਹੋਏ ਨੇ। ਹਾਂਜੀ ਗਾਈਜ਼, ਅਸੀਂ ਆ ਗਏ ਸੀਗੇ ਉੱਥੇ, ਰੋਟੀ ਰੂਟੀ ਖਾਧੀ, ਫਿਰ ਅਸੀਂ ਆ ਗਏ ਸੀ ਕਿਉਂਕਿ ਅਸੀਂ ਨਾ ਜਾਣਾ ਹੈ ਜਲਦੀ ਅੱਜ। ਤੇ ਗੱਗੀ ਨਹੀਂ ਸੀ ਆਇਆ, ਉਹ ਨਾਨੀ ਦੇ ਘਰ ਰੁਕ ਗਿਆ ਸੀਗਾ ਕਿਉਂਕਿ ਉਹਨੂੰ ਐ ਸੀਗਾ ਕਿ ਉੱਥੇ ਬੱਚੇ ਨਹੀਂ ਹੋਣੇ, ਪਰ ਬੱਚਾ ਸੀਗਾ, ਛੋਟਾ ਸੀਗਾ, ਮਤਲਬ ਗੱਗੀ ਦੇ ਹਾਣ ਦਾ ਨਹੀਂ ਸੀਗਾ। ਹਾਂ, ਕਿੰਨੀ ਪਿਆਰੀ ਹੈ ਨਾ ਉਹ।
हाँ, जब मैं आ रही थी ना तो वो मैंने पकड़ रही थी।
ਹਾਂ, ਸ਼ਰਾਰਤੀ ਵੀ ਬਹੁਤ ਹੈ ਉਹ। ਹੁਣ ਦੇਖਦੇ ਆ, ਹੁਣ ਤਾਂ ਅਸੀਂ ਵੈਸੇ ਪੇਕੇ ਘਰ ਜਾ ਰਹੇ ਆ, ਉੱਥੇ ਜਾ ਕੇ ਦੇਖਦੇ ਆ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਮਾੜੀ ਮੋਟੀ ਵੀ ਵਧੀਆ ਲੱਗਦੀ ਹੈ ਤੇ ਪਲੀਜ਼ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਠੀਕ ਹੈ ਜੀ।
ਸੁਣਿਓ ਜੀ, ਇਹ ਜਿਹੜਾ ਪਿੰਡ ਹੈ ਆਹ ਰੱਤੇਵਾਲ, ਇਹ ਕਿਹੜੇ ਜ਼ਮਾਨੇ ਦਾ ਹੈ?
1947।
ਅੰਗਰੇਜ਼ਾਂ ਦੇ ਜ਼ਮਾਨੇ, 90?
1940। ਪਾਪਾ, ਅੰਗਰੇਜ਼ਾਂ ਦੇ ਜ਼ਮਾਨੇ ਦੇ।
ਅੰਗਰੇਜ਼ਾਂ ਦੇ ਜ਼ਮਾਨੇ ਦਾ ਪਿੰਡ ਹੈ। ਮੈਂ ਤੁਹਾਨੂੰ ਦਿਖਾਨੀ ਆ। ਇੱਥੇ ਮੁਸਲਮਾਨ ਰਹਿੰਦੇ ਹੁੰਦੇ ਤੇ ਹੈ ਨਾ। ਇੱਕ ਮੈਂ ਇੰਟਰਵਿਊ ਸੁਣਿਆ ਸੀਗਾ ਉਹ ਸਿਆਣੇ ਜਿਹੇ ਦਾ, ਉਹ ਜਿਹੜਾ ਪਾਕਿਸਤਾਨ ਤੋਂ ਕੀਤਾ ਦਾ ਵੀ ਸਾਡਾ ਆਹ ਪਿੰਡ ਤਾਂ ਕੁੱਕੜ ਸੂਹਾ ਵੀ ਦੱਸਦੇ ਤੇ ਹੈ ਨਾ, ਕੰਢੀ ਏਰੀਆ। ਮੈਂ ਤੁਹਾਨੂੰ ਪਿੰਡ ਦਿਖਾਨੀ ਆ ਇਹ ਉਹ ਗਾਹਾਂ ਤੋਂ।
गाइस, यहाँ पे पिंडों के नाम आप देख के हैरान रह जाओगे, क्या क्या नाम
ਕੁੱਕੜ ਸੂਹਾ।
वहाँ पे।
ਗਾਈਜ਼, ਇਹ ਖੱਡ ਹੈ, ਦੇਖੀ ਮਿੱਟੀ, ਇਹ ਜਦ ਪਿੱਛੇ ਹੜ੍ਹ ਆਇਆ ਸੀਗਾ ਨਾ, ਇਹ ਉਹਦੀ ਮਿੱਟੀ ਇਹਨਾਂ ਨੇ ਏਦਾਂ ਏਦਾਂ ਕੀਤੀ ਪਈ ਹੈ, ਹੈਨਾ।
ਜਦ ਬਰਸਾਤ ਪੈਂਦੀ ਇਹਨਾਂ 'ਚ ਪਾਣੀ ਭਰ
ਹਾਂ, ਜਦ ਬਰਸਾਤ ਪੈਂਦੀ ਹੈ ਨਾ, ਇੱਥੇ ਬਹੁਤ ਪਾਣੀ ਚੱਲਣ ਲੱਗ ਜਾਂਦਾ, ਇਹ ਰੋਡ ਬੰਦ ਹੋ ਜਾਂਦਾ ਆਹ ਵਾਲਾ, ਫਿਰ ਇੱਧਰ ਉੱਧਰ ਨਹੀਂ ਜਾ ਸਕਦੇ।
ਪਰ ਇਹਨਾਂ ਕਚਰਾ ਕਾਤੇ ਹੈ?
ਪਰ ਕਚਰਾ ਹੁਣ ਲੋਕ ਸਿੱਟੀ ਜਾਂਦੇ, ਗੰਦ ਮੰਦ ਕੂੜਾ ਸਿੱਟ ਦਿੰਦੇ ਨੇ, ਸਫਾਈ ਨਹੀਂ ਰੱਖਦੇ। ਵੈਸੇ ਤੁਸੀਂ ਦੇਖ ਸਕਦੇ ਹੋ ਇੱਧਰਲੇ ਏਰੀਏ 'ਚ ਨਾ ਜਿਹੜੇ ਪੇੜ ਪੌਦੇ ਆ ਬਹੁਤ ਜ਼ਿਆਦਾ ਲਗਾਏ ਹੋਏ ਨੇ ਇੱਧਰ, ਮਤਲਬ ਪਪੂਲਰ।
ਪਾਪੂਲਰ ਜ਼ਿਆਦਾ ਲਗਾਉਂਦੇ।
ਹਾਂ,
ਪਾਪਾ, ਸਫੇਦ ਦੇ ਵੀ ਤਾਂ ਲਗਾਉਂਦੇ ਹੋ, ਪਰ ਉਦੋਂ ਤੁਸੀਂ ਲਾਉਂਦੇ ਹੋ ਨਾ
ਨਹੀਂ, ਉਹ ਕੰਢੀ ਏਰੀਏ 'ਚ ਲੱਗਦੇ ਹੈ ਨਾ ਉਧਰ ਨੂੰ।
ਫਿਰ ਇਹ।
ਸਾਰਾ ਕੰਢੀ ਏਰੀਆ।
हाँ
ਇਹ ਕੰਢੀ ਏਰੀਆ ਹੀ ਹੈ। ਅੱਛਾ, ਇਹ ਕੰਢੀ ਏਰੀਆ ਹੀ ਹੈ। ਆ ਜਿਹੜਾ ਹੈਗਾ ਪਿੰਡ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦੇ ਵੇਲੇ ਦਾ ਪਿੰਡ ਹੈ।
गाइस, ये पीपल का पेड़ भी अंग्रेजों के टाइम का है।
ਹਾਂ,
ये पीपल का पेड़
ਇੱਥੇ ਮੈਂ ਬੜਾ ਨਹਾਉਂਦੀ ਹੁੰਦੀ ਸੀ। ਇੱਧਰ ਪਿੱਛੇ ਹੈ, ਹਾਂ, ਉੱਧਰ ਪਿੱਛੇ ਹੈ।
ਇੰਨੀ दूर।
ਤੁਸੀਂ ਦੇਖੋ ਪਿੰਡ।
गाइस, ये यहाँ की लेडीज लोग।
ਹਾਏ, ਟਰੱਕ ਆ ਗਿਆ ਸੀਗਾ।
डरा दिया।
ਗਾਈਜ਼, ਆ ਮਾਤਾ ਦਾ ਮੰਦਿਰ ਹੈ। ਇੱਥੇ ਜੋ ਵੀ ਤੁਸੀਂ ਮੰਗਦੇ ਹੋ ਮੁਰਾਦ ਪੂਰੀ ਹੁੰਦੀ ਹੈ। ਇਹ ਵਾਲਾ ਨਾ ਇੱਥੇ ਬਹੁਤ ਬੜਾ ਮੇਲਾ ਲੱਗਦਾ ਆਹ ਵਾਲੀ ਮਾਤਾ ਦੇ ਮੰਦਿਰ। ਹਾਂ।
गाइस, मम्मी यहाँ पे पास होने के लिए विश मांग रही है।
ਗਾਈਜ਼, ਇਹ ਇੱਥੇ ਮੇਰੀ ਭੂਆ ਵੀ ਰਹਿੰਦੇ ਨੇ ਤੇ ਮਤਲਬ ਉੱਧਰ ਗਾਹਾਂ, ਤੇ ਇੱਕ ਭੂਆ ਇੱਧਰ ਰਹਿੰਦੇ ਨੇ, ਉਹ ਤਾਏ ਚਾਚਿਆਂ ਚੋਂ ਹੈ, ਇੱਧਰ ਰਹਿੰਦੇ ਨੇ। ਤੇ ਇੱਕ ਭੂਆ ਮੇਰੀ ਜਿਹੜੀ ਸਗੀ ਭੂਆ, ਉਹਨਾਂ ਦੇ ਪਿੱਛੇ ਰਹਿ ਗਿਆ ਸੀ, ਮਤਲਬ ਉਹ ਇਸੇ ਪਿੰਡ 'ਚ ਰਹਿੰਦੇ ਨੇ। ਇਹ ਪਿੰਡ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਬੜਾ ਪਿੰਡ ਹੈ। ਗਾਈਜ਼, ਇਹ ਨਾ ਮਤਲਬ ਇੱਕ ਪਿੰਡ ਦੇ ਵਿੱਚ ਕਿੰਨੇ ਜਿੱਦਾਂ ਗੋਤਾਂ ਦੇ ਹਿਸਾਬ ਨਾਲ ਹੈ ਨਾ, ਜਿੱਦਾਂ ਬਹੁਤ ਬੜਾ ਪਿੰਡ ਹੈ ਇਹ, ਬਹੁਤ ਹੀ ਜ਼ਿਆਦਾ। ਕਿੰਨੇ ਉਹ ਮਤਲਬ ਉਰੇ ਤੋਂ ਸ਼ੁਰੂ ਹੁੰਦਾ ਉਹ ਬਹੁਤ ਪਰੇ ਤੱਕ ਹੈ ਨਾ। ਨੀਲੇ ਬਾੜੇ,
ਕਿਸਾਨੇ।
ਕਸਾਣਿਆਂ ਦੇ ਬਾੜੇ, ਗਹਿਲੋਂ, ਏਦਾਂ ਬਹੁਤ ਹੈ। ਜੱਟ ਮਾਜਰੀ ਇੱਧਰ ਹੈ, ਜੱਟ ਮਾਜਰੀ ਵੀ ਇੱਧਰ ਹੈ।
और देखो ਨੀਲੇ ਵਾੜੀ, ਨੀਲੇ ਵਾੜੀ। ਤੋਸ਼ ਮੰਮੀ ਦਾ ਪਿੰਡ ਹੈ ਇੱਧਰ ਪਾਪਾ, ਹਨਾ ਪਾਪਾ?
ਹਾਂ, ਸਾਡੀ ਦੀਦੀ ਦੇ ਇੱਥੇ ਜਿਹੜੀ ਮੇਰੀ ਜਠਾਣੀ ਹੈ, ਉਹਨਾਂ ਦੇ ਪੇਕੇ ਇੱਧਰ ਹੈ ਤੇ ਮੇਰੇ ਪੇਕੇ ਉੱਧਰ ਨੇ ਗਾਹਾਂ। ਤੇ ਹੁਣ ਅਸੀਂ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਤੁਹਾਨੂੰ, ਠੀਕ ਹੈ ਜੀ। ਤੇ ਸਪੋਰਟ ਕਰਿਓ। Bye bye.